ਵਿੱਚ ਅੰਦੋਲਨ ਨੂੰ ਜਿਹੜਾ ਸਮਰਥਨ ਦਿੱਤਾ ਜਾ ਰਿਹਾ। ਸੋ ਅਸੀਂ ਹੁਣ ਤੁਹਾਨੂੰ ਦਿਖਾਵਾਂਗੇ ਜਿਹੜਾ khanori border ਤੇ ਇਹ ਚੱਲ ਰਿਹਾ ਅੰਦੋਲਨ ਹੈ, ਕਿੱਥੇ ਤੋਂ ਲੈ ਕੇ ਕਿੱਥੇ ਤੱਕ ਜਿਹੜੀਆਂ ਟਰਾਲੀਆਂ ਖੜੀਆਂ ਨੇ। ਸੋ ਲਗਾਤਾਰ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਇੱਥੇ ਜਿਹੜਾ ਵੱਧ ਚੜ੍ਹ ਕੇ ਇਕੱਠ ਹੈ ਹੋ ਰਿਹਾ। ਸੋ ਬੀਬੀਆਂ ਵੀ ਪਿੰਡਾਂ ਦੇ ਵਿੱਚੋਂ ਲਗਾਤਾਰ ਆ ਕੇ ਇਸ ਅੰਦੋਲਨ ਦਾ ਹਿੱਸਾ ਬਣ ਰਹੀਆਂ ਨੇ। ਤਾਂ ਆਪਣੇ ਆਪਣੇ ਵਿਚਾਰ ਰੱਖੇ ਜਾ ਰਹੇ ਨੇ ਬੀਬੀਆਂ ਦੇ ਵੱਲੋਂ, ਕਿਸਾਨਾਂ ਦੀਆਂ ਜਿਹੜੇ ਹੱਕੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਬੀਬੀਆਂ ਵੱਲੋਂ ਬੋਲਿਆ ਜਾ ਰਿਹਾ। ਜੇਕਰ ਗੱਲ ਕਰੀਏ ਬਜ਼ੁਰਗਾਂ ਦੀ, ਬੱਚਿਆਂ ਦੀ, ਨੌਜਵਾਨਾਂ ਦੀ, ਸਾਰੇ ਹੀ ਵੱਧ ਚੜ੍ਹ ਕੇ ਇਸ ਅੰਦੋਲਨ ਦੇ ਵਿੱਚ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਪਹੁੰਚ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਇਕੱਠ ਹੈ ਜਿਹੜਾ ਬਹੁਤ ਹੀ ਜ਼ਿਆਦਾ ਇੱਥੇ ਹੋ ਚੁੱਕਿਆ। ਅਸੀਂ ਇਸ ਵਕਤ khanori border ਤੇ ਮੌਜੂਦ ਹਾਂ। ਚੜ੍ਹ ਕੇ ਪਿੰਡਾਂ ਦੇ ਵਿੱਚੋਂ ਪਾਣੀ ਲੈ ਕੇ ਜਿਹੜੇ ਨੌਜਵਾਨ ਆ ਉਹ ਟਰਾਲੀਆਂ ਪਾਣੀ ਦੀਆਂ ਭਰ ਭਰ ਕੇ ਲਿਆ ਰਹੇ ਨੇ। ਸੋ ਹੋਰ ਖਾਣ ਪੀਣ ਦੀਆਂ ਜਿਹੜੀਆਂ ਰਸਦਾਂ ਨੇ ਉਹ ਲਗਾਤਾਰ ਇੱਥੇ ਪਹੁੰਚਾਈਆਂ ਜਾ ਰਹੀਆਂ, ਤਾਂ ਜੋ ਉਹਨਾਂ ਨੂੰ ਅੰਦੋਲਨ ਕਰਦੇ ਸਮੇਂ ਕਿਸੇ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਿਸੇ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਹਨਾਂ ਦੀ ਹਰ ਪੱਖੋਂ ਜਿਹੜੀ ਮਦਦ ਹੈ ਲਗਾਤਾਰ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਲੱਗਦੇ ਜਿਹੜੇ ਪਿੰਡ ਆ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। ਜੇਕਰ ਗੱਲ ਕੀਤੀ ਜਾਵੇ ਖਾਲਸਾ ਏਡ ਦੀ, ਖਾਲਸਾ ਏਡ ਦੇ ਵੱਲੋਂ ਵੀ ਇਹ ਜਿਹੜੀ ਸੇਵਾ ਆ ਹਰ ਇੱਕ ਅੰਦੋਲਨ ਦੇ ਵਿੱਚ, ਪ੍ਰੋਟੈਸਟ ਦੇ ਵਿੱਚ ਕੀਤੀ ਜਾਂਦੀ ਹੈ। ਇਸੇ ਤਰ੍ਹਾਂ kisan andolan ਦੇ ਵਿੱਚ ਵੀ ਖਾਲਸਾ ਏਡ ਦਾ ਇੱਕ ਵੱਡਾ ਯੋਗਦਾਨ ਹੈ। ਤਾਂ ਤੁਸੀਂ ਦੇਖ ਰਹੇ ਹੋ ਟਰਾਲੀਆਂ ਤੇ ਲਗਾਤਾਰ ਝੰਡੇ ਲਾਏ ਹੋਏ ਨੇ, ਖਾਲਸਾਈ ਝੰਡੇ, ਕਿਸਾਨੀ ਝੰਡੇ ਲਾ ਕੇ ਬਾਰਡਰਾਂ ਤੇ, ਬਰੂਹਾਂ ਤੇ ਕਿਸਾਨ ਵੀਰ ਜਿਹੜੇ ਬੈਠੇ ਹੋਏ ਨੇ। ਸੋ ਲਗਾਤਾਰ ਬਹੁਤ ਹੀ ਜਿਹੜਾ ਇਕੱਠ ਹੈ ਉਹ ਵੱਧਦਾ ਜਾ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜੇ ਵੀਰ ਨੇ ਪਿੰਡਾਂ ਚੋਂ ਲੰਗਰ ਦੀਆਂ ਟਰਾਲੀਆਂ ਭਰ ਭਰ ਕੇ ਲਿਆ ਰਹੇ ਨੇ ਬਾਰਡਰ ਤੇ। ਕਿਸਾਨ ਵੀਰਾਂ ਦੇ ਲਈ ਲੰਗਰ ਹੈ ਜਿਹੜਾ ਪਿੰਡਾਂ ਦੇ ਵਿੱਚੋਂ ਪਹੁੰਚਾਇਆ ਜਾ ਰਿਹਾ। ਵੱਖ-ਵੱਖ ਤਰੀਕੇ ਦੇ ਨਾਲ ਇੱਥੇ ਜਿਹੜੇ ਕਿਸਾਨ ਵੀਰ ਨੇ ਉਹ ਆਪਣਾ ਜਿਹੜਾ ਪ੍ਰੋਟੈਸਟ ਹੈ ਬੜਾ ਪੀਸਫੁਲੀ ਕਰ ਰਹੇ ਨੇ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਨੇ ਇੱਥੇ ਆ ਕੇ ਬੈਠੇ ਹੋਏ ਨੇ। ਸੋ ਇਹ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਟਰਾਲੀਆਂ ਦੇ ਵਿੱਚ ਵੀਰ ਚੜ੍ਹ ਕੇ ਆਏ ਹੋਏ ਨੇ ਬਾਰਡਰਾਂ ਦੇ ਉੱਪਰ ਆਪਣਾ ਹੱਕ ਲੈਣ ਲਈ। ਸੋ ਅਸੀਂ ਅੱਗੇ ਵੀ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਤਸਵੀਰਾਂ ਕਿ ਜਿਹੜਾ ਅੰਦੋਲਨ ਹੈ ਕਿੱਥੇ ਤੋਂ ਲੈ ਕੇ ਕਿੱਥੇ ਤੱਕ ਜਿਹੜੀਆਂ ਟਰਾਲੀਆਂ ਖੜੀਆਂ ਨੇ।